ਓਮ ਪ੍ਰਕਾਸ਼ ਗਾਸੋ ਦਾ ਲਿਖਿਆ ਨਾਵਲ-ਤੱਤੀ ਹਵਾ, ਭਾਗ 16ਵਾਂ। ਕਦੇ-ਕਦੇ ਵਸਦੇ-ਰਸਦੇ ਘਰਾਂ ਨੂੰ ਬਾਹਰੋਂ ਜਿੰਦਾ ਲਾ ਕੇ ਜਿਵੇਂ ਬੰਦ ਕਰ ਦਿੱਤਾ ਜਾਵੇ ਅਤੇ ਬਾਹਰਲੇ ਪਾਸੇ ਉਸ ਦੇ ਚਾਰੇ ਪਾਸੇ ਤਿੱਖੀਆਂ ਜ਼ਹਿਰੀਲੀਆਂ ਲਿਸ਼ਕਦੀਆਂ ਸੰਗੀਨਾਂ ਵਾਲੀਆਂ ਬੰਦੂਕਾਂ ਫੜੀ ਪਹਿਰੇਦਾਰ ਘੇਰਾ ਘੱਤ ਲੈਣ, ਉਵੇਂ ਹੀ ਕਈ ਦਿਨਾਂ ਤੋਂ ਪੰਜਾਬ ਨੂੰ ਜਿੰਦਾ ਲਾ ਕੇ ਉਸ ਦੇ ਚਾਰੇ ਪਾਸੇ ਪਹਿਰਾ ਖੜ੍ਹਾ ਕਰ ਦਿੱਤਾ ਗਿਆ ਸੀ। ਬਾਹਰੋਂ ਜਿੰਦਾ ਲੱਗੇ ਜਾਣ ਲੱਗੇ ਜੇਲ੍ਹ ਬਣੇ ਪੰਜਾਬ ਅੰਦਰਲੇ ਵਸਨੀਕ ਸਹਿਕਦੇ, ਸੁੱਕਦੇ, ਮੁੱਕਦੇ ਅਤੇ ਮਰਦੇ ਮਰ-ਮਿਟ ਜਾਣਗੇ। ਇਸ ਦੀ ਚਿੰਤਾ ਬਾਹਰਲੇ ਪਹਿਰੇ ਉੱਤੇ ਖੜ੍ਹੀਆਂ ਜ਼ਹਿਰੀਲੀਆਂ ਸੰਗੀਨਾਂ ਵਾਲਿਆਂ ਨੂੰ ਇਸ ਲਈ ਨਹੀਂ ਹੁੰਦੀਆਂ ਕਿਉਂਕਿ ਉਹਨਾਂ ਨੂੰ ਆਪਣੇ ਆਪ ਤੋਂ ਤੋੜ ਦਿੱਤਾ ਗਿਆ ਹੁੰਦਾ ਹੈ। ਟੁੱਟੀਆਂ ਬਾਹਾਂ ਵਿੱਚ ਗਲਵੱਕੜੀ ਵਾਲਾ ਜਿਵੇਂ ਜਜ਼ਬਾ ਨਹੀਂ ਹੁੰਦਾ, ਉਵੇਂ ਆਪਣੇ ਆਪ ਤੋਂ ਟੁੱਟੇ ਦਿਮਾਗ਼ ਵਿੱਚ ਲੋਕ ਦਰਦ ਨਹੀਂ ਰਹਿੰਦਾ। ਸਾਰੇ ਪੰਜਾਬ ਦੀ ਸਮੁੱਚੀ ਜ਼ਿੰਦਗੀ ਨੂੰ ਕਈ ਦਿਨਾਂ ਤੱਕ ਜਿੰਦਾ ਲੱਗਿਆ ਰਿਹਾ। ਹਜ਼ਾਰਾਂ ਤਿੱਖੀਆਂ ਤੇ ਜ਼ਹਿਰੀਲੀਆਂ ਸੰਗੀਨਾਂ ਦੀ ਜ਼ਹਿਰੀਲੀ ਛਾਂ ਹੇਠ ਕਰੋੜਾਂ ਹਿੱਕਾਂ ਦੀ ਧੜਕਣ ਸਹਿਮੀ ਹੋਈ ਸੀ। ਇਉਂ ਲੱਗਦਾ ਸੀ ਜਿਵੇਂ ਰਾਜਨੀਤੀ ਨੇ ਭੰਗੜਾ ਪਾਉਂਦੇ ਪੈਰਾਂ ਨੂੰ ਤਿੱਖੀ ਤਲਵਾਰ ਨਾਲ ਵੱਢ ਦਿੱਤਾ ਹੋਵੇ। ਲਹੂ-ਲੁਹਾਨ ਹੋਏ ਪੰਜਾਬ ਦੇ ਪੈਰ ਹੁਣ ਕਿਵੇਂ ਤੁਰਨਗੇ? ਮਹਿੰਦੀ ਰਤੀਆਂ ਮੁਟਿਆਰਾਂ ਦੀਆਂ ਬਾਹਾਂ ਨੂੰ ਕਿਸੇ ਨੇ ਵੱਢ ਦਿੱਤਾ। ਕਰਫਿਊ ਮਗਰੋਂ ਛਾਈ ਪੰਜਾਬ ਦੀ ਮਾਤਮੀ ਚੁੱਪ ਵਾਂਗ ਨੰਦੀ ਵੀ ਕਈ ਮਹੀਨਿਆਂ ਤੋਂ ਚੁੱਪ-ਚਾਪ ਤੁਰਦਾ ਆ ਰਿਹਾ ਸੀ। ਨੰਦੀ ਨੂੰ ਆਪਣੇ ਅੰਦਰਲੇ ਤੇ ਬਾਹਰਲੇ ਖ਼ਾਮੋਸ਼ ਵਾਤਾਵਰਨ 'ਚ ਕਿੰਨਾ ਕੁਝ ਸੁਣਦਾ ਤੇ ਦਿਸਦਾ ਰਿਹਾ। ਕਦੀ ਉਸ ਨੂੰ ਤੇ ਉਸ ਦੇ ਸਾਥੀਆਂ ਨੂੰ ਆਪਣੇ ਮੁਲਕ ਦੇ ਗੰਦੇ ਪ੍ਰਬੰਧ ਅਤੇ ਢਾਂਚੇ ਤੋਂ ਘਿਰਣਾ ਹੋਈ ਸੀ। ਉਹ ਉਸ ਪ੍ਰਬੰਧ ਵਿਰੁੱਧ ਉੱਠੇ ਸਨ। ਉਸ ਉਸਾਰੀ ਵਾਲੀ ਸੋਚ ਨਾਲ ਸੰਬੰਧ ਰੱਖਣ ਵਾਲੇ ਸੈਂਕੜੇ ਨੌਜਵਾਨਾਂ ਦੇ ਕਤਲ ਕਰਨ ਮਗਰੋਂ ਕਾਤਲ ਸਰਕਾਰ ਹਿੰਸਾਵਾਦੀ ਬਣ ਕੇ ਰਾਜ ਕਰਦੀ ਰਹੀ ਸੀ। ਨੰਦੀ ਸੋਚੀ ਜਾ ਰਿਹਾ ਸੀ, ਇੱਥੇ ਤਾਂ ਅਜੇ ਆਮ ਲੋਕਾਂ ਨੂੰ ਸਰਕਾਰ ਅਤੇ ਮੁਲਕ ਦੇ ਫ਼ਰਕ ਦਾ ਹੀ ਨਹੀਂ ਪਤਾ ਲੱਗਿਆ। ਇਹ ਜ਼ਰੂਰੀ ਤਾਂ ਨਹੀਂ, ਜਿਹੜਾ ਸਰਕਾਰ ਵਿਰੋਧੀ ਹੁੰਦਾ ਹੈ ਉਹ ਮੁਲਕ ਵਿਰੋਧੀ ਹੋਵੇ। ਸਰਕਾਰ ਦੀਆਂ ਗ਼ਲਤ ਨੀਤੀਆਂ ਦੇ ਵਿਰੁੱਧ ਹੋਣ ਵਾਲਾ ਹੀ ਤਾਂ ਮੁਲਕ ਦਾ ਅਸਲੀ ਵਫ਼ਾਦਾਰ ਹੁੰਦਾ ਹੈ, ਕਿਉਂਕਿ ਉਹ ਮੁਲਕ ਨੂੰ ਅਤੇ ਮੁਲਕ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਦੇ ਵਿਰੁੱਧ ਬੋਲਦਾ ਹੈ। ਨੰਦੀ ਸੋਚੀ ਜਾ ਰਿਹਾ ਸੀ, ਪੰਜਾਬ ਦੇ ਆਲੇ-ਦੁਆਲੇ ਜਿਵੇਂ ਕੰਡਿਆਂ ਵਾਲੀ ਵਾੜ ਲਾ ਕੇ ਇੱਥੋਂ ਦੀ ਬਹਾਦਰੀ ਨੂੰ ਇੱਜ਼ਤ ਵਾਂਗ ਬੰਦ ਕਰ ਦਿੱਤਾ ਹੋਵੇ। ਜਦੋਂ ਕਦੇ ਚੋਣਾਂ ਆਉਂਦੀਆਂ ਤਾਂ ਵੋਟਾਂ ਭੇਡ-ਬੱਕਰੀਆਂ ਵਾਂਗ ਮੀਆਂ-ਮੀਆਂ ਕਰਦੀਆਂ ਅਤੇ ਮਾਲਕਾਂ ਨੂੰ ਚੁਣ ਲੈਣਗੀਆਂ ਤੇ ਆਪ 5 ਸਾਲਾਂ ਲਈ ਉਹਨਾਂ ਦੀਆਂ ਕੋਠੜੀਆਂ ਦੇ ਦਰਵਾਜ਼ਿਆਂ 'ਤੇ ਸਜਦੇ ਕਰਦੀਆਂ ਰਹਿਣਗੀਆਂ। ਇਸ ਪ੍ਰਕਾਰ ਦੇ ਸਿਆਸੀ ਖ਼ਿਆਲਾਂ ਤੋਂ ਜਦੋਂ ਨੰਦੀ ਦਾ ਮਨ ਪਾਸੇ ਹਟਿਆ ਤਾਂ ਉਸ ਨੂੰ ਆਪਣੇ ਬਾਪ ਜੱਗਰ ਦੀਆਂ ਗੁਲਛਰੇ ਉਡਾਉਣ ਵਾਲੀਆਂ ਗੱਲਾਂ ਦੇ ਜ਼ਹਿਰੀਲੇ ਜਾਲ ਵਿੱਚ ਆਪਣਾ ਆਪ ਫਸਿਆ-ਫਸਿਆ ਲੱਗਿਆ।
ਨੰਦੀ ਨੂੰ ਇਹ ਗੱਲ ਦਿਸਦੀ ਰਹੀ ਸੀ ਕਿ ਉਸ ਦਾ ਬਾਪੂ ਅੱਜ-ਕੱਲ੍ਹ ਤੱਖੇ ਨਾਲ ਮਿਲ ਕੇ ਕਿਸ ਤਰ੍ਹਾਂ ਮੌਜ-ਮਸਤੀਆਂ ਉਡਾ ਰਿਹਾ ਹੈ। ਉਸ ਨੂੰ ਜਿਵੇਂ ਆਪਣੀ 20 ਸਾਲੀ ਭੁੱਲ ਹੀ ਗਈ ਹੋਵੇ। ਤੱਖੇ ਦੀ ਢਾਣੀ ਵਾਲੇ ਸ਼ਰਾਬ, ਕਬਾਬ ਅਤੇ ਸ਼ਬਾਬ ਦੇ ਆਲੇ-ਦੁਆਲੇ ਇੰਜ ਇਕੱਠੇ ਹੋ ਜੁੜ ਜਾਂਦੇ, ਜਿਵੇਂ ਮਰੇ ਹੋਏ ਮੁਰਦਾਰ ਦੇ ਕੋਲ ਗਿਲ੍ਹਸਾਂ ਇਕੱਠੀਆਂ ਹੋ ਜਾਂਦੀਆਂ ਹੋਣ। ਕਾਫ਼ੀ ਹੱਥ-ਪੈਰ ਮਾਰ ਕੇ ਜਦੋਂ ਇਸ ਜਾਲ ਵਿੱਚੋਂ ਉਹ ਇਹ ਸੋਚ ਕੇ ਨਿਕਲਦਾ ਕਿ ਜੱਟ ਦੇ ਖਾਸੇ ਏ ਦੀਆਂ ਗੱਲਾਂ ਤਾਂ ਜੱਟ ਨੂੰ ਗੁੜ੍ਹਤੀ ਵਾਂਗ ਜਨਮ ਤੋਂ ਹੀ ਮਿਲੀਆਂ ਹੁੰਦੀਆਂ ਨੇ, ਤਾਂ ਉਹ ਆਪਣੀ ਮਾਂ ਦੀਆਂ ਗੱਲਾਂ ਦੇ ਤਾਣੇ-ਪੇਟੇ 'ਚ ਉਲਝ ਜਾਂਦਾ। ਹਰਕੌਰ ਦੁਆਰਾ ਸਕੂਟਰ, ਘੋੜੀ, ਜੋੜੀ, ਟੂਮਾਂ, ਕੰਡਲੇ, ਨੱਤੀਆਂ, ਸ਼ਾਂਪਾਂ ਦੀਆਂ ਕੀਤੀਆਂ ਗਿਣਤੀਆਂ ਦੇ ਆਫਰੇ-ਆਫਰੇ ਬੋਲ ਨੰਦੀ ਨੂੰ ਇਉਂ ਲੱਗਦੇ, ਜਿਵੇਂ ਚੋਰੀ ਦਾ ਘਿਓ ਖਾ ਕੇ ਕੋਈ ਕੁੱਤੀ ਭੌਂਕਦੀ ਹੋਵੇ। ਕਿੱਥੇ ਕੁਲਵੰਤ ਦਾ ਮਾਸਟਰ ਨਾਲ ਵਿਆਹ, ਕਿੱਥੇ ਹਰਕੌਰ ਦਾ ਆਪਣੇ ਪੁੱਤ ਨੰਦੀ ਦੇ ਵਿਆਹ ਕਰਾਉਣ ਦਾ ਭੁੱਖੜ ਸੁਪਨਾ। ਵਿਆਹ ਦੀ ਇਸ ਸੋਚ ਲੜੀ ਨੇ ਨੰਦੀ ਨੂੰ ਦੋਗੜ ਦੀ ਜਮਨਾ ਦੇ ਵਿਆਹ ਵਿੱਚ ਲਿਆ ਖੜ੍ਹਾ ਕਰ ਦਿੱਤਾ। ਹੁਣ ਨੰਦੀ ਮੰਡੀ ਦੇ ਬਾਜ਼ਾਰ ਦੀ ਉਸ ਸੜਕ ਉੱਤੇ ਇੱਕ ਪਾਸੇ ਖੜ੍ਹਾ ਸੋਚੀ ਜਾ ਰਿਹਾ ਸੀ, ਜਿੱਥੇ ਰੰਗ-ਬਰੰਗੀਆਂ ਰੌਸ਼ਨੀਆਂ, ਚਮਕਦੇ-ਲਿਸ਼ਕਦੇ ਰੰਗ-ਬਰੰਗੇ ਰੰਗੀਨ ਗੜਵੜਿਆਂ ਦੀਆਂ ਝਿਲਮਿਲ ਕਰਦੀਆਂ ਝਾਲਰਾਂ ਨਾਲ ਉਸ ਦੀਆਂ ਅੱਖਾਂ ਚਕਾਚੌਂਧ ਹੋ ਰਹੀਆਂ ਸਨ। ਨੰਦੀ ਨੇ ਆਪਣੀਆਂ ਉਂਗਲਾਂ ਭੰਨ ਕੇ ਅੰਦਾਜ਼ਾ ਲਾਇਆ, ਇਹ ਸਾਰੀ ਸਜਾਵਟ ਨੇ 10,000 ਖਾ ਲਿਆ ਹੋਵੇਗਾ। ਫਿਰ ਉਸ ਨੂੰ ਆਪਣੇ ਸਕੂਲ ਸਮੇਂ ਦੀ ਪੜ੍ਹਾਈ ਵਾਲੇ ਦੀ ਚੌਥੀ ਦੀ ਹਿੰਦੀ ਦੀ ਪੁਸਤਕ ਦੀ ਕਹਾਵਤ ਚੇਤੇ ਪਈ, "ਬਾਣੀਏ ਦੀ ਕਮਾਈ ਵਿਆਹ ਔਰ ਮਕਾਨ ਨੇ ਖਾਈ।" ਖ਼ਿਆਲਾਂ ਦਾ ਹੜ੍ਹ ਨੰਦੀ ਦੇ ਅੱਜ ਪੈਰ ਹੀ ਨਹੀਂ ਸੀ ਲੱਗਣ ਦਿੰਦਾ। ਹੜ੍ਹ ਦੇ ਪਾਣੀ ਹੇਠਲੇ ਪੱਥਰਾਂ ਨਾਲ ਉਸ ਦੀਆਂ ਲੱਤਾਂ, ਪੈਰਾਂ ਤੇ ਉਂਗਲਾਂ ਜ਼ਖ਼ਮੀ ਹੁੰਦੀਆਂ ਜਾ ਰਹੀਆਂ ਸਨ। ਮੌਤਾਂ 'ਚ ਮੁਨਾਫ਼ਾ ਲੱਭਣ ਵਾਲੀ ਰਾਜਨੀਤੀ ਨੇ ਇਹ ਕਿਹੋ ਜਿਹਾ ਹੜ੍ਹ ਵਹਾ ਦਿੱਤਾ, ਜਿਸ ਵਿੱਚ ਖੜ੍ਹੇ-ਖੜ੍ਹੇ ਮਨੁੱਖ ਇਉਂ ਡਿੱਗ ਪਏ, ਜਿਵੇਂ ਰੁੱਖ ਜੜ੍ਹਾਂ ਦੇ ਖੁਰ ਪੈਣ 'ਤੇ ਡਿੱਗ ਪੈਂਦੇ ਹਨ। ਪੰਜਾਬ ਵਿਚਲੇ ਭਾਈਚਾਰੇ ਦੀਆਂ ਜੜ੍ਹਾਂ ਨੂੰ ਹੜ੍ਹਾਂ ਦੇ ਜਿਸ ਪਾਣੀ ਨੇ ਖੋਰ ਸੁੱਟਿਆ ਸੀ, ਉਹ ਪਾਣੀ ਬੱਦਲਾਂ ਦਾ ਕੁਦਰਤੀ ਪਾਣੀ ਨਹੀਂ, ਸਗੋਂ ਰਾਜਨੀਤੀ ਦੀ ਕਹਿਰ ਭਰੀ ਕਾਲੀ ਕਰਤੂਤ ਦਾ ਪਾਣੀ ਸੀ। ਸਤਲੁਜ ਦੇ ਕੰਢੇ ਉੱਤੇ ਪ੍ਰਫੁੱਲਤ ਹੁੰਦੇ ਹਿੰਦੂ, ਮੁਸਲਮਾਨ ਤੇ ਸਿੱਖ ਕਿੰਨੇ ਪੁਰਾਣੇ ਦਰੱਖਤ ਹਨ। ਇਹ ਦਰੱਖਤ ਪੰਜਾਂ ਪਾਣੀਆਂ ਦੇ ਕੰਢਿਆਂ ਉੱਤੇ ਉੱਗਦੇ, ਵਧਦੇ ਤੇ ਤੱਤੀਆਂ ਠੰਡੀਆਂ ਹਵਾਵਾਂ ਵਿੱਚ ਇਕੱਠੇ ਝੂਲਦੇ ਰਹੇ। ਕਿੰਨੀਆਂ ਹਵਾਵਾਂ ਆਈਆਂ, ਪਰ ਇਹਨਾਂ ਦਰੱਖਤਾਂ ਨੂੰ ਜੜ੍ਹਾਂ ਤੋਂ ਉਖੇੜ ਨਾ ਸਕੀਆਂ ਅਤੇ ਆਖ਼ਰ ਸੰਨ 47 ਦੀ ਕਹਿਰ ਭਰੀ ਰਾਜਨੀਤੀ ਦਾ ਹੜ੍ਹ ਪੰਜਾਬ ਦੇ ਪੰਜਾਂ ਪਾਣੀਆਂ 'ਚ ਵਗਿਆ। ਦਰੱਖਤ ਡਿੱਗਦੇ ਰਹੇ, ਮਨੁੱਖ ਮਰਦੇ ਰਹੇ, ਰੁੱਝਦੇ ਰਹੇ। ਸੰਪਰਦਾਇਕਤਾ, ਸਰਮਾਏਦਾਰ ਅਤੇ ਅੰਗਰੇਜ਼ ਸਾਮਰਾਜ ਦੇ ਤੂਫ਼ਾਨ ਨੇ ਲੱਖਾਂ ਦੀਵਿਆਂ ਨੂੰ ਗੁੱਲ ਕੀਤਾ, ਲੱਖਾਂ ਮੋਮਬੱਤੀਆਂ ਬੁਝਾ ਦਿੱਤੀਆਂ। ਪੰਜਾਬ ਦੀ ਸੰਵੇਦਨਾ ਬੇਹਾਲ ਹੋ ਗਈ।
ਸੁਹਿਰਦਤਾ ਇਸ ਸਦਮੇ ਨਾਲ ਪੱਥਰ ਬਣ ਗਈ। ਉੱਧਰ ਪਾਕਿਸਤਾਨ ਵਿੱਚ ਬਾਬਾ-ਏ-ਕੌਮ ਜਿਨਾਹ ਹੱਸਦਾ ਰਿਹਾ ਤੇ ਇੱਧਰ ਹਿੰਸਾ ਦਾ ਦੇਵਤਾ ਮਹਾਤਮਾ ਗਾਂਧੀ ਮੁਸਕਰਾਉਂਦਾ ਰਿਹਾ। ਹੱਸ ਕੇ ਅਤੇ ਮੁਸਕਰਾ ਕੇ ਹੀ ਤਾਂ ਆਪਣੀਆਂ ਗਲਤੀਆਂ ਉੱਤੇ ਪਰਦਾ ਪਾਇਆ ਜਾ ਸਕਦਾ ਹੈ। ਇੱਕ ਸਰੀਰ ਨੂੰ ਰਾਜਨੀਤੀ ਦੇ ਆਰੇ ਨਾਲ ਦੁਫਾੜ ਕਰ ਦਿੱਤਾ। ਦੁਫਾੜ ਹੋਈ ਧੜਕਣ ਦੀ ਆਵਾਜ਼ ਦੋਹਾਂ ਪੰਜਾਬਾਂ 'ਚ ਅੱਧ-ਮੋਏ ਨੰਦੀ ਨੂੰ ਤੇਜੀ ਦੀ ਸੁਰੀਲੀ ਆਵਾਜ਼ ਸੁਣੀ, ਜਿਵੇਂ ਉਹ ਕਿਸੇ ਵੇਦਨਾ 'ਚ ਗਾ ਰਿਹਾ ਹੋਵੇ। ਉਹੀ ਪੁਰਾਣਾ ਅਮਰਤਾ ਦਾ ਗੀਤ, ਜਿਹੜਾ ਉਹ ਕਦੀ ਸਕੂਲ ਸਮੇਂ ਲੋਰ ਲੈਅ ਵਿੱਚ ਲਵਲੀਨ ਹੋ ਕੇ ਗਾਉਂਦਾ ਹੁੰਦਾ ਸੀ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਕਿਤੇ ਕਬਰਾਂ ਵਿੱਚੋਂ ਬੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ-ਲਿਖ ਮਾਰੇ ਬੈਣ। ਅੱਜ ਲੱਖਾਂ ਧੀਆਂ ਰੋਂਦੀਆਂ, ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਤੇ ਅੱਜ ਕਿਤਾਬੇ ਇਸ਼ਕ ਦਾ ਤੂੰ ਅਗਲਾ ਵਰਕਾ ਫੋਲ। ਕਦੇ ਤੇਜੀ ਦੇ ਨਿੱਕੇ-ਨਿੱਕੇ, ਪਤਲੇ-ਪਤਲੇ, ਲਾਲ-ਲਾਲ ਬੁੱਲ੍ਹ ਤੋਂ ਇਸ ਗੀਤ ਦੇ ਬੋਲ ਇੰਜ ਨਿਕਲਦੇ ਹੁੰਦੇ ਸਨ, ਜਿਵੇਂ ਲਾਲ ਗੁਲਾਬ 'ਚ ਸੁਗੰਧ ਬਾਹਰ ਆਉਂਦੀ ਹੁੰਦੀ ਹੈ। ਗੀਤ ਗਾਉਣ ਵਾਲਾ ਤੇਜੀ ਅੱਜ ਕਾਤਲ ਕਿੰਜ ਬਣ ਗਿਆ? ਨੰਦੀ ਦੀ ਬਚੀ-ਖੁਚੀ ਹੋਸ਼ ਵੀ ਜਿਵੇਂ ਗੁਆਚ ਰਹੀ ਸੀ। ਨੰਦੀ ਆਪਣੀ ਬਾਕੀ ਰਹਿੰਦੀ ਹੋਸ਼ ਦੁਆਰਾ ਤੇਜੀ ਨੂੰ ਲਿਖੇ ਜਾ ਰਹੇ ਅਧੂਰੇ ਖ਼ਤ ਦੀ ਇਬਾਰਤ ਦੀ ਪੂਰਤੀ ਲਈ ਕਲਪਨਾ ਕਰਨਾ ਸੋਚਦਾ ਰਿਹਾ। ਇਹ ਕਲਪਨਾ ਉਹਨਾਂ ਨੂੰ ਇੰਜ ਘੇਰਦੀ, ਸਤਾਉਂਦੀ ਅਤੇ ਜ਼ਖ਼ਮੀ ਕਰਦੀ ਰਹੀ, ਜਿਵੇਂ ਕਿਤੇ ਕਈ ਜਣੇ ਨੰਦੀ ਦੇ ਮਾਨਸਿਕ ਜ਼ਖ਼ਮਾਂ ਉੱਤੇ ਚਿੱਤਰ-ਥੋਹਰ ਨੂੰ ਮੱਲੋ-ਮੱਲੀ ਰੱਖ ਰਹੇ ਹੋਣ। ਚਿੱਤਰ-ਥੋਹਰ ਦੇ ਤਿੱਖੇ, ਪਤਲੇ, ਜ਼ਹਿਰੀਲੇ ਕੰਡਿਆਂ ਨਾਲ ਉਸ ਦੀ ਬੁੱਧੀ, ਮਨ ਅਤੇ ਸਰੀਰ ਲਹੂ-ਲੁਹਾਨ ਹੋ ਰਹੇ ਹੋਣ। ਇਸ ਤਰ੍ਹਾਂ ਦੀ ਜ਼ਖ਼ਮੀ ਮਾਨਸਿਕ ਅਵਸਥਾ ਵਿੱਚ ਦੀ ਗੁਜ਼ਰਦਿਆਂ ਉਸ ਨੂੰ ਅਕਾਲ ਤਖ਼ਤ ਦੇ ਇੱਕ ਪਾਸੇ ਮਲਬੇ ਵਿੱਚ ਤੇਜੀ ਦੀ ਲੋਥ ਦਿਸੀ। ਇਸ ਦ੍ਰਿਸ਼ ਦੀ ਯਾਦ ਨਾਲ ਨੰਦੀ ਦੀਆਂ ਸੁੰਨ ਅੱਖਾਂ ਅੱਗੇ ਇਤਿਹਾਸ ਦੇ ਪੱਤਰੇ ਇੱਕਦਮ ਇੰਜ ਉਲਟ-ਪੁਲਟ ਗਏ, ਜਿਵੇਂ ਕਿਸੇ ਰਾਜਸੀ ਹਨੇਰੀ ਨੇ ਉਹਨਾਂ ਨੂੰ ਪਾੜ ਹੀ ਸੁੱਟਿਆ ਹੋਵੇ। ਇਹ ਤੇਜ਼ ਹਨੇਰੀ ਹੁਣ ਇੰਨੀ ਤੇਜ਼ ਹੋ ਗਈ ਸੀ ਕਿ ਉਹ ਸਾਰੀ ਕਿਤਾਬ ਨੂੰ ਹੀ ਉਡਾ ਕੇ ਲੈ ਗਈ ਹੋਵੇ। ਜਦੋਂ ਕਦੇ ਅਜਿਹੀਆਂ ਤੇਜ਼ ਹਨੇਰੀਆਂ ਇਤਿਹਾਸ ਦੀਆਂ, ਸੱਭਿਆਚਾਰ ਦੀਆਂ, ਇਖਲਾਕ ਦੀਆਂ, ਭਾਈਚਾਰੇ ਦੀਆਂ, ਕਲਾ ਦੀਆਂ, ਮਨੁੱਖਤਾ ਦੇ ਸ਼ਬਦਾਂ ਦੀਆਂ ਕਿਤਾਬਾਂ ਨੂੰ ਇੰਜ ਉਡਾ ਕੇ ਲੈ ਜਾਂਦੀਆਂ ਹਨ, ਤਦ ਮਨੁੱਖ ਸੁੰਨਾ ਜਿਹਾ, ਬੌਂਦਲਿਆ ਜਿਹਾ ਇੱਕ ਪਾਸੇ ਡਿੱਗਿਆ ਇੰਜ ਸੋਚਦਾ ਹੈ ਕਿ ਇਤਿਹਾਸ ਤੋਂ ਮਨੁੱਖ ਨੇ ਇਹ ਸਿੱਖਿਆ ਹੈ ਕਿ ਮਨੁੱਖ ਨੇ ਇਤਿਹਾਸ ਤੋਂ ਕੁਝ ਵੀ ਨਹੀਂ ਸਿੱਖਿਆ। ਨੰਦੀ ਵੀ ਅੱਜ ਇਸ ਤਰ੍ਹਾਂ ਦੀ ਸੋਚ ਨਾਲ ਡਿੱਗਿਆ ਸੋਚ ਰਿਹਾ ਸੀ। ਉਸ ਨੂੰ ਡਿੱਗੇ-ਡਿੱਗੇ ਨੂੰ ਕਿੰਨਾ ਕੁਝ ਚੇਤੇ ਆਉਂਦਾ ਰਿਹਾ, ਕਿੰਨੀਆਂ ਤਸਵੀਰਾਂ ਬਣਦੀਆਂ ਰਹੀਆਂ। ਆਹ ਕਿੰਨੀ ਵਿਸ਼ਾਲ ਤਸਵੀਰ ਸੀ! ਕਿੰਨੇ ਰੰਗ ਸਨ ਇਸ ਤਸਵੀਰ ਵਿੱਚ! ਗ਼ਦਰੀ ਬਾਬੇ, ਅਸਹਿਯੋਗ ਅੰਦੋਲਨ, ਭਾਰਤ ਛੱਡੋ, ਖੁਦਾਈ ਜੈਤੋ ਦਾ ਮੋਰਚਾ, ਪਰਜਾ ਮੰਡਲ, ਗੁਰਦੁਆਰਾ ਸੁਧਾਰ ਅੰਦੋਲਨ, 1857 ਪੂਰਬੀਆਂ ਦਾ ਵਿਦਰੋਹ, ਇਨ੍ਹਾਂ ਲੜਾਈਆਂ ਦੇ ਯੋਧਿਆਂ ਦੇ ਲੱਖਾਂ ਮੁਹਾਂਦਰੇ ਦਿਸ ਰਹੇ ਸਨ। ਅੰਗਰੇਜ਼ ਗੋਲੀਆਂ ਨਾਲ ਛਾਤੀਆਂ ਛਲਨੀ ਕਰ ਰਹੇ ਹਨ। ਅੰਗਰੇਜ਼ ਦਾ ਹੁਕਮ ਮੰਨ ਕੇ ਭਾਈ ਭਾਈ 'ਤੇ ਗੋਲੀ ਚਲਾ ਰਿਹਾ ਹੈ। ਖੂਨ ਨਾਲ ਧਰਤੀ ਲਾਲ ਹੋਈ ਪਈ ਹੈ। ਜ਼ੁਲਮ ਦਾ ਝੱਖੜ ਝੁੱਲ ਰਿਹਾ ਹੈ। ਪਰ ਨਿੱਕਾ ਜਿਹਾ ਦੀਵਾ ਇਸ ਝੱਖੜ ਵਿਚਕਾਰ ਅਜੇ ਵੀ ਬਲ ਰਿਹਾ ਹੈ। ਆਜ਼ਾਦੀ ਦੀ ਆਸ ਦਾ ਦੀਵਾ। ਆਖਿਰ ਇਹ ਦੀਵਾ ਸੁਤੰਤਰਤਾ ਦਾ ਸੂਰਜ ਬਣ ਕੇ ਭਾਰਤ ਦੀ ਧਰਤੀ ਉੱਤੇ ਚੜ੍ਹਿਆ। ਹਰ ਵਿਹੜੇ, ਘਰ, ਮਨੁੱਖ, ਗਲੀ, ਕੂਚੇ, ਸ਼ਹਿਰ ਦਾ ਦਿਲ ਅਤੇ ਦਮ ਵਿੱਚ ਸੁਤੰਤਰਤਾ ਦੇ ਸੂਰਜ ਨੇ ਆਸ ਦਾ ਚਾਨਣ ਕੀਤਾ। ਇਹ ਕੀ, ਇਹ ਤਸਵੀਰ ਇੱਕਦਮ ਨੰਦੀ ਦੀਆਂ ਅੱਖਾਂ ਅੱਗਿਓਂ ਇੱਕਦਮ ਹਟ ਕਿਉਂ ਗਈ? ਫਿਰ ਇੱਕ ਵੱਡੇ ਸਾਰੇ ਕਾਗਜ਼ ਉੱਤੇ ਚਿੱਟੀਆਂ-ਚਿੱਟੀਆਂ ਫੁੱਲ ਪੱਤੀਆਂ ਨਾਲ ਬੜੇ ਹੀ ਪਿਆਰੇ ਜਿਹੇ ਕਲਾਤਮਕ ਢੰਗ ਨਾਲ ਅਹਿੰਸਾ ਲਿਖਿਆ ਦਿਸਿਆ। ਅਹਿੰਸਾ, ਅਹਿੰਸਾ। ਨੰਦੀ ਦੇ ਮੂੰਹੋਂ ਇਹ ਬੋਲ ਇੰਜ ਨਿਕਲਦੇ ਰਹੇ ਜਿਵੇਂ ਉਹ ਪਾਗਲ ਜਿਹਾ ਹੋ ਕੇ ਬੋਲ ਰਿਹਾ ਹੋਵੇ। ਉਸ ਨੂੰ ਪਾਗਲ ਬਣਾਉਣ ਲਈ ਫਿਰ ਇੱਕ ਹੋਰ ਤਸਵੀਰ ਉਸ ਦੀਆਂ ਅੱਖਾਂ ਅੱਗੇ ਆ ਪੁੱਜੀ। ਉਸ ਤਸਵੀਰ ਵਿੱਚ ਉਸ ਨੂੰ ਭਾਰਤ ਵਿਚਲੀਆਂ ਲੱਖਾਂ ਉਹ ਇਸਤਰੀਆਂ ਦਿਸੀਆਂ, ਜਿਹੜੀਆਂ ਮਜਬੂਰੀ ਕਾਰਨ ਹਰ ਰੋਜ਼ ਆਪਣੀ ਪੱਤ ਵੇਚਦੀਆਂ ਹਨ। ਮਹਾਨਗਰਾਂ ਦੇ ਮੁਰਦਾ ਘਰਾਂ ਵਿੱਚ ਲਾਵਾਰਸ ਲੋਕਾਂ ਦੀਆਂ ਕਹਾਣੀ, ਉੜੀਸਾ ਦਾ ਭੁੱਖਾ ਮਰਦਾ ਕਾਲਾ ਹਾਂਡੀ, ਰਾਜਸਥਾਨ ਦਾ ਕਾਲ, ਬਿਹਾਰ ਦੀ ਗਰੀਬੀ, ਕਲਕੱਤੇ ਦੀ ਫੁੱਟਪਾਥਾਂ ਉੱਤੇ ਦਹਾਕਿਆਂ ਤੋਂ ਧੱਕੇ ਖਾਂਦੇ ਰਹਿ ਰਹੇ ਬੇਘਰ ਲੋਕ। ਇਸ ਤਸਵੀਰ ਨੂੰ ਵੇਖਦਿਆਂ ਨੰਦੀ ਅੰਦਰੋਂ ਇੱਕ ਪ੍ਰਸ਼ਨ ਉੱਠਦਾ ਰਿਹਾ, ਕੀ ਇਹ ਹਿੰਸਾ ਨਹੀਂ? ਇਸ ਪ੍ਰਸ਼ਨ ਦੀ ਆਵਾਜ਼ ਸੁਣਦਿਆਂ ਹੀ ਉੱਥੋਂ ਚਿੱਟੀਆਂ-ਚਿੱਟੀਆਂ ਫੁੱਲ ਪੱਤੀਆਂ ਨਾਲ ਲਿਖੇ ਅਹਿੰਸਾ ਵਾਲਾ ਚਿੱਤਰ ਗਾਇਬ ਹੋ ਗਿਆ। ਨੰਦੀ ਢਲਦੇ ਵਾਲੇ ਪਾਸੇ ਵੱਲ ਵੇਖੀ ਗਿਆ। ਨਾ ਹੁਣ ਉਸ ਪਾਸੇ ਅਜਿਹਾ ਕੋਈ ਚਿੱਤਰ ਸੀ ਜਿੱਥੇ ਅਹਿੰਸਾ ਲਿਖਿਆ ਹੋਇਆ ਹੋਵੇ ਤੇ ਉਸ ਅਹਿੰਸਾ ਦੇ ਉੱਪਰ ਗਾਂਧੀ ਜੀ ਹੱਸ ਰਹੇ ਹੋਣ। ਬਸ ਉੱਥੇ ਢਹੇ ਹੋਏ ਅਕਾਲ ਤਖ਼ਤ ਦੇ ਇੱਕ ਪਾਸੇ ਉਸ ਨੂੰ ਆਪਣਾ ਮਿੱਤਰ ਤੇਜੀ ਦਿਸਿਆ, ਜਿਸ ਵਿੱਚ ਅਜੇ ਵੀ ਸ਼ਾਇਦ ਪ੍ਰਾਣ ਬਾਕੀ ਸਨ। ਨੰਦੀ ਭੱਜ ਕੇ ਆਪਣੇ ਮਿੱਤਰ ਵੱਲ ਗਿਆ। ਉਸ ਨੇ ਜਾਣ ਸਾਰ ਆਪਣੇ ਤੜਫਦੇ ਮਿੱਤਰ ਦੇ ਮੂੰਹ 'ਚ ਪਾਣੀ ਦੀਆਂ ਕੁਝ ਬੂੰਦਾਂ ਪਾਈਆਂ। ਤੇਜੀ ਨੇ ਅੱਖਾਂ ਝਪਕਾਈਆਂ। ਨੰਦੀ ਦੀਆਂ ਅੱਖਾਂ 'ਚ ਖੁਸ਼ੀ ਦੇ ਅੱਥਰੂ ਸਨ। ਤੇਜੀ ਅਜੇ ਜਿਉਂਦਾ ਹੈ। ਜਿਉਂਦਾ ਮਨੁੱਖ ਕਦੇ ਤਾਂ ਜ਼ਿੰਦਗੀ ਵੱਲ ਮੂੰਹ ਕਰੇਗਾ। ਮਰੇ ਹੋਏ ਆਦਮੀ ਦੀਆਂ ਤਾਂ ਹਮੇਸ਼ਾ ਲਈ ਅੱਖਾਂ ਬੰਦ ਹੋ ਜਾਂਦੀਆਂ ਹਨ। ਨੰਦੀ ਜਿਵੇਂ ਸੋਚੀਂ ਵੀ ਜਾ ਰਿਹਾ ਹੋਵੇ ਅਤੇ ਆਪਣੇ ਜ਼ਖ਼ਮੀ ਜਿਗਰੀ ਦੋਸਤ ਦੀ ਦੇਖਭਾਲ ਵੀ ਕਰ ਰਿਹਾ ਹੋਵੇ। ਧੰਨਵਾਦ।